ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਤੁਹਾਨੂੰ ਪਤਾ ਹੈ, ਮੈਂ ਅਮਾਨਤ ਕੌਰ ਹਾਂ। ਮੈਂ ਰਾਜਵੀਰ ਜਵੰਦਾ ਦੀ ਬੇਟੀ ਹਾਂ। ਮੇਰੇ ਪਾਪਾ ਮੇਰੇ ਸਭ ਤੋਂ ਪਿਆਰੇ ਪਾਪਾ ਸੀ। ਮੇਰੇ ਪਾਪਾ ਮੈਨੂੰ ਇੱਕ ਲੱਕੀ ਚਾਰਮ ਮੰਨਦੇ ਸੀ। ਉਹ ਕਹਿੰਦੇ ਸੀ ਕਿ ਮੈਂ ਮੈਂ ਤੈਨੂੰ ਬਹੁਤ ਪਿਆਰ ਕਰਦਾ, ਤੂੰ ਕਦੀ ਵੀ ਮੇਰੇ ਤੋਂ ਦੂਰ ਨਹੀਂ ਹੋਣਾ। ਮੇਰੇ ਸਭ ਤੋਂ ਪਿਆਰੇ ਪਾਪਾ ਜਦੋਂ ਕਹਿੰਦੇ ਸੀ ਵੀ ਮੇਰੇ ਤੋਂ ਦੂਰ ਨਹੀਂ ਹੋ ਹੋਣਾ, ਵੀ ਉਹ ਮੇਰੇ ਤੋਂ ਹੀ ਦੂਰ ਚਲੇ ਗਏ। ਅਤੇ ਹੁਣ ਜਦੋਂ ਫਿਊਚਰ ਆਏਗਾ, ਮੈਂ ਆਪਦੇ ਪਾਪਾ ਦਾ ਸੁਪਨਾ ਪੂਰਾ ਕਰੂੰਗੀ। ਅਤੇ ਮੈਂ ਇਹ ਵੀ ਕਹਿਣਾ ਚਾਹੁੰਦੀ ਹਾਂ ਕਿ ਜਿਵੇਂ ਮੇਰੇ ਪਾਪਾ ਨਾਲ ਹੋਇਆ, ਇਹ ਕਿਸੇ ਹੋਰ ਦੇ ਪਾਪਾ ਨਾਲ ਨਾ ਹੋਵੇ। ਧੰਨਵਾਦ।
ਵਾਹਿਗੁਰੂ ਵਾਹਿਗੁਰੂ। ਜਿੰਦਾ ਰਹਿ ਪੁੱਤਰ, ਜਿੰਦਾ ਰਹਿ। ਅੱਜ ਦੀ ਜਿਹੜੀ ਇਹ ਆਵਾਜ਼ ਹੈ ਨਾ ਦੋਸਤੋ, ਆਪਣੇ ਜੇ ਪੰਜਾਬ ਦੀ ਗੱਲ ਕਰੀਏ ਤਾਂ ਕਿੰਨੇ ਘਰਾਂ ਦੇ ਜੀ ਹੈ ਜਿਹੜੇ ਜਿਹੜੇ ਇਦਾਂ ਜਾਂਦੇ ਹੈ ਹੈ ਤਾਂ ਉਹਨਾਂ ਸਭ ਦੇ ਬੱਚਿਆਂ ਲਈ ਸਾਡੀ ਇਸ ਧੀ ਵੱਲੋਂ ਚੜ੍ਹਦੀ ਕਲਾ ਦਾ ਸੁਨੇਹਾ ਹੈ ਕਿ ਮੈਂ ਆਪਣੇ ਪਾਪਾ ਦੇ ਰਹਿੰਦੇ ਸੁਪਨਿਆਂ ਨੂੰ ਪੂਰਾ ਕਰੂੰਗੀ। ਤੇ ਮਹਾਰਾਜ ਕਰਨ ਕਿ ਇਹਦੇ ਬੋਲਾਂ 'ਚ ਇੰਨਾ ਅਸਰ ਹੋਵੇ, ਇੰਨੀ ਤਾਕਤ ਹੋਵੇ ਕਿ ਉਸ ਕੱਲੇ ਕੱਲੇ ਬੱਚੇ ਦੇ ਜਿਨ੍ਹਾਂ ਕੋਲ ਮਾਂ ਨਹੀਂ ਹੈ, ਜਿਨ੍ਹਾਂ ਕੋਲ ਬਾਪ ਨਹੀਂ ਹੈ, ਉਹਨਾਂ ਨੂੰ ਹਿੰਮਤ ਦੇਵੇ ਸੱਚੇ ਪਾਤਸ਼ਾਹ ਹੈ। ਔਰ ਜਿੱਦਾਂ ਦੀ ਧੀ ਸਾਡੀ ਅਮਾਨਤ ਹੈ, ਐਦਾਂ ਹੀ ਕਰੜੇ ਜੇਰੇ ਨਾਲ, ਦ੍ਰਿੜਤਾ ਨਾਲ, ਹਿੰਮਤ ਨਾਲ, ਸੱਚੇ ਸੁੱਚੇ ਕਰਮ ਨਾਲ ਆਪਣੇ ਮਾਂ-ਬਾਪ ਨੂੰ ਅੱਗੇ ਸੁੱਖ ਦੇਣੇ ਸਾਰੇ ਬੱਚੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਤੁਹਾਨੂੰ ਪਤਾ ਹੈ, ਮੈਂ ਅਮਾਨਤ ਕੌਰ ਹਾਂ। ਮੈਂ ਰਾਜਵੀਰ ਜਵੰਦਾ ਦੀ ਬੇਟੀ ਹਾਂ। ਮੇਰੇ ਪਾਪਾ ਮੇਰੇ ਸਭ ਤੋਂ ਪਿਆਰੇ ਪਾਪਾ ਸੀ। ਮੇਰੇ ਪਾਪਾ ਮੈਨੂੰ ਇੱਕ ਲੱਕੀ ਚਾਰਮ ਮੰਨਦੇ ਸੀ। ਉਹ ਕਹਿੰਦੇ ਸੀ ਕਿ ਮੈਂ ਮੈਂ ਤੈਨੂੰ ਬਹੁਤ ਪਿਆਰ ਕਰਦਾ, ਤੂੰ ਕਦੀ ਵੀ ਮੇਰੇ ਤੋਂ ਦੂਰ ਨਹੀਂ ਹੋਣਾ। ਮੇਰੇ ਸਭ ਤੋਂ ਪਿਆਰੇ ਪਾਪਾ ਜਦੋਂ ਕਹਿੰਦੇ ਸੀ ਵੀ ਮੇਰੇ ਤੋਂ ਦੂਰ ਨਹੀਂ ਹੋ ਹੋਣਾ, ਵੀ ਉਹ ਮੇਰੇ ਤੋਂ ਹੀ ਦੂਰ ਚਲੇ ਗਏ। ਅਤੇ ਹੁਣ ਜਦੋਂ ਫਿਊਚਰ ਆਏਗਾ, ਮੈਂ ਆਪਦੇ ਪਾਪਾ ਦਾ ਸੁਪਨਾ ਪੂਰਾ ਕਰੂੰਗੀ। ਅਤੇ ਮੈਂ ਇਹ ਵੀ ਕਹਿਣਾ ਚਾਹੁੰਦੀ ਹਾਂ ਕਿ ਜਿਵੇਂ ਮੇਰੇ ਪਾਪਾ ਨਾਲ ਹੋਇਆ, ਇਹ ਕਿਸੇ ਹੋਰ ਦੇ ਪਾਪਾ ਨਾਲ ਨਾ ਹੋਵੇ। ਧੰਨਵਾਦ।
ਵਾਹਿਗੁਰੂ ਵਾਹਿਗੁਰੂ। ਜਿੰਦਾ ਰਹਿ ਪੁੱਤਰ, ਜਿੰਦਾ ਰਹਿ।
ਅੱਜ ਦੀ ਜਿਹੜੀ ਇਹ ਆਵਾਜ਼ ਹੈ ਨਾ ਦੋਸਤੋ, ਆਪਣੇ ਜੇ ਪੰਜਾਬ ਦੀ ਗੱਲ ਕਰੀਏ ਤਾਂ ਕਿੰਨੇ ਘਰਾਂ ਦੇ ਜੀ ਹੈ ਜਿਹੜੇ ਜਿਹੜੇ ਇਦਾਂ ਜਾਂਦੇ ਹੈ ਹੈ ਤਾਂ ਉਹਨਾਂ ਸਭ ਦੇ ਬੱਚਿਆਂ ਲਈ ਸਾਡੀ ਇਸ ਧੀ ਵੱਲੋਂ ਚੜ੍ਹਦੀ ਕਲਾ ਦਾ ਸੁਨੇਹਾ ਹੈ ਕਿ ਮੈਂ ਆਪਣੇ ਪਾਪਾ ਦੇ ਰਹਿੰਦੇ ਸੁਪਨਿਆਂ ਨੂੰ ਪੂਰਾ ਕਰੂੰਗੀ। ਤੇ ਮਹਾਰਾਜ ਕਰਨ ਕਿ ਇਹਦੇ ਬੋਲਾਂ 'ਚ ਇੰਨਾ ਅਸਰ ਹੋਵੇ, ਇੰਨੀ ਤਾਕਤ ਹੋਵੇ ਕਿ ਉਸ ਕੱਲੇ ਕੱਲੇ ਬੱਚੇ ਦੇ ਜਿਨ੍ਹਾਂ ਕੋਲ ਮਾਂ ਨਹੀਂ ਹੈ, ਜਿਨ੍ਹਾਂ ਕੋਲ ਬਾਪ ਨਹੀਂ ਹੈ, ਉਹਨਾਂ ਨੂੰ ਹਿੰਮਤ ਦੇਵੇ ਸੱਚੇ ਪਾਤਸ਼ਾਹ ਹੈ। ਔਰ ਜਿੱਦਾਂ ਦੀ ਧੀ ਸਾਡੀ ਅਮਾਨਤ ਹੈ, ਐਦਾਂ ਹੀ ਕਰੜੇ ਜੇਰੇ ਨਾਲ, ਦ੍ਰਿੜਤਾ ਨਾਲ, ਹਿੰਮਤ ਨਾਲ, ਸੱਚੇ ਸੁੱਚੇ ਕਰਮ ਨਾਲ ਆਪਣੇ ਮਾਂ-ਬਾਪ ਨੂੰ ਅੱਗੇ ਸੁੱਖ ਦੇਣੇ ਸਾਰੇ ਬੱਚੇ।